ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ kasaouli ਦੀ ਜਿਹੜੀ 2 ਦਿਨ ਦੀ ਰਾਈਡ ਆ, ਉਹ ਸ਼ੁਰੂ ਕਰ ਦਿੱਤੀ ਆ ਤੇ ਆਪਣਾ ਮੋਟਰਸਾਈਕਲ ਬਿਲਕੁਲ ਤਿਆਰ ਬਰ ਤਿਆਰ, ਸਮਾਨ ਬੰਨ੍ਹ ਲਿਆ, ਕਿਉਂਕਿ ਰਾਈਡ ਸਿਰਫ 2 ਦਿਨ ਦੀ ਆ, ਇੱਕ trekking ਆ ਛੋਟੀ ਜਿਹੀ, ਤੇ ਇਸ ਕਰਕੇ ਬਾਹਲੇ ਸਮਾਨ ਦੀ ਲੋੜ ਨਹੀਂ ਪਈ। ਤੇ ਮੇਰੇ ਨਾਲ ਹੋਣਗੇ ਤਰਸੇਮ ਚੋਹਲਾ ਤੇ ਬਾਂਸਲ ਬਾਘੇ ਪੁਰਾਣੇ ਤੋਂ, ਗੈਵੀ ਚੌਹਾਨ, ਤਾਂ ਇੱਕ ਸਾਡਾ ਮਿੱਤਰ ਆ ਪਵਨ ਵਸ਼ਿਸ਼ਟ ਬਠਿੰਡੇ ਤੋਂ। ਤੇ ਬਸ ਅਸੀਂ ਅੱਜ 11 ਕੁ ਵਜੇ kasaouli ਪਹੁੰਚ ਜਾਂਗੇ। ਉਸ ਤੋਂ ਬਾਅਦ ਅਸੀਂ ਜਿਹੜਾ ਉੱਥੇ ਅੱਜ ਸਟੇ ਕਰਾਂਗੇ ਤੇ ਕੱਲ੍ਹ ਨੂੰ ਇੱਕ trekking ਕਰਾਂਗੇ। ਹੁਣ 7 ਵੱਜ ਗਏ ਆ ਤੇ ਅਸੀਂ ਜਾਵਾਂਗੇ ਉੱਥੇ ਬੁੱਘੀਪੁਰੇ ਚੌਂਕ ਦੇ ਵਿੱਚ ਮਿਲਾਂਗੇ। ਸਾਰੇ ਦੋਸਤ ਤੁਰ ਚੁੱਕੇ ਆ, ਤਾਂ ਮੈਂ ਵੀ ਆਪਦਾ ਜਿਹੜਾ ਸਟਾਰਟ ਕਰ ਰਿਹਾ ਬਾਈਕ। ਅੱਗੇ ਵੇਖਦੇ ਆ ਕੀ ਮਾਹੌਲ ਚਾਲ, ਉਸ ਤਰ੍ਹਾਂ ਗੱਲਬਾਤ ਚੱਲਦੀ ਰਹੂਗੀ। ਜਦੋਂ ਆਪਾਂ ਚਕਰਾਤਾ ਤੋਂ ਰਾਈਡ ਲਾਈ ਸੀ ਤੇ ਆਹ ਹੀ ਮੋੜ ਸੀ ਜਿੱਥੇ ਆਪਾਂ ਇਹ ਵਾਅਦਾ ਕੀਤਾ ਸੀ ਕਿ ਬਹੁਤ ਜਲਦੀ ਆਪਾਂ ਨਵੀਂ ਰਾਈਡ ਲੈ ਕੇ, ਨਵੇਂ ਸੂਰਜ ਜਦੋਂ ਚੜ੍ਹਿਆ, ਨਵੀਂ ਰਾਈਡ ਲੈ ਕੇ ਨਿਕਲਾਂਗੇ, ਤੇ ਅੱਜ ਉਹ ਸੂਰਜ ਚੜ੍ਹ ਪਿਆ, ਭਾਵੇਂ ਲੇਟ ਹੀ ਚੜ੍ਹਿਆ ਤੇ ਪਰ ਚੜ੍ਹ ਪਿਆ ਕਾਫੀ, ਕਿਉਂਕਿ ਹਾਂ 4 ਮਹੀਨੇ ਤੋਂ ਵੀ ਖੈਰ ਜ਼ਿਆਦਾ ਹੋ ਗਿਆ। ਤੇ ਤਰਸੇਮ ਆ ਗਿਆ ਜੀਟੀ ਰੋਡ ਤੇ। ਅੱਜ ਇਹ ਥੋੜ੍ਹਾ ਲੇਟ ਕਰਕੇ ਜੀਟੀ ਰੋਡ ਤੇ ਮਿਲੇ, ਘਰੇ ਨਹੀਂ ਗਿਆ। ਤੇ ਹੁਣ ਅਸੀਂ ਕਰਦੇ ਤਿਆਰੀਆਂ ਕਿਉਂਕਿ ਮਿੱਤਰ ਅੱਗੇ ਉਡੀਕਣ ਡਏ ਆ, ਤੇ ਚੱਲਦੇ ਹਾਂ ਦੋਸਤੋ। ਮਿੱਤਰੋ, ਚੌਹਾਨ ਸਾਹਿਬ ਆ ਗਏ ਆ, ਇਹ ਪਵਨ ਵਸ਼ਿਸ਼ਟ ਜੀ ਬਠਿੰਡੇ ਤੋਂ, ਇਹ ਬਾਂਸਲ ਸਾਹਿਬ ਬਾਘੇ ਪੁਰਾਣੇ ਤੋਂ, ਪਿਆਰੇ ਮਿੱਤਰ ਸਾਡੇ। ਇਹ ਪਵਨ ਵਸ਼ਿਸ਼ਟ, ਤਰਸੇਮ ਆ, ਹੈਰੀ ਵਾਲਾ ਤੇ ਹਾਰਲੇ ਵਾਲਾ ਬੰਦਾ ਆਪਣਾ ਵਕੀਲ। ਤੇ ਅਸੀਂ ਖੜੇ ਆ ਬੁੱਘੀਪੁਰਾ ਚੌਂਕ ਦੇ ਵਿੱਚ।
ਲਓ ਜੀ ਦੋਸਤੋ, Harcharan chohla, ਪਵਨ ਵਸ਼ਿਸ਼ਟ ਜੀ, ਰਕੇਸ਼ ਬਾਂਸਲ ਜੀ ਤੇ ਸਾਡੇ ਟੀਮ ਲੀਡਰ ਵਕੀਲ ਸਾਹਿਬ ਗੈਰੀ ਚੌਂਕ ਸਾਹਿਬ ਪਹੁੰਚ ਚੁੱਕੇ ਆ।
ਇਹ ਆਪਣੇ ਮਿੱਤਰ ਵਕੀਲ ਫਰੀਦਕੋਟ ਤੋਂ। ਸਾਰੇ ਦੋਸਤਾਂ ਨੂੰ ਮਿਲ ਕੇ ਬੜੀ ਹੁਣ ਖੁਸ਼ੀ ਹੋ ਰਹੀ ਆ। ਹਾਂ, ਹੁਣ ਕਰਦੇ ਆ ਅਗਲੀ ਰਾਈਡ ਦੀਆਂ ਤਿਆਰੀਆਂ। ਮਿੱਤਰੋ, ਜਿਹੜੀ ਮਿੱਤਰਾਂ ਨਾਲ ਰਾਈਡ ਲਾਈ ਦੀ, ਬਸ ਆਹ ਜਿਹੜੇ ਸੀਨ ਆ ਨਾ, ਇਹੀ ਭੁੱਲਦੇ ਨਹੀਂਗੇ ਮਗਰੋਂ। ਇਹ ਦੇਖੋ ਆਲਾ ਦੁਆਲਾ ਦੇਖੋ ਤੁਸੀਂ, ਸੜਕ ਦੇਖੋ ਤੇ ਇਹ ਦੇਖੋ ਕਿਵੇਂ ਰੋਡ ਦੇ ਉੱਤੇ ਰੰਗ ਲਾਏ, ਰੰਗ ਲਾਏ ਹੋਏ ਰੋਡ ਤੇ।
ਸੋਹਣੇ ਸੋਹਣੇ ਮੁੰਡੇ ਦੇਖੋ,
ਸਾਰਿਆਂ ਘਰਾਂ ਚੋਂ ਰੋਟੀਆਂ ਆਈਆਂ, ਸਾਰਿਆਂ ਨੇ, ਕਿਸੇ ਨੇ ਕੋਈ ਰੋਟੀ ਫੜ ਕੇ ਖਾਧੀ, ਕੋਈ ਸਬਜ਼ੀ ਖਾਧੀ,
ਕੋਈ ਪਤਾ ਨਹੀਂ ਘਰੋਂ ਕਿਹੜਾ ਕੀ ਲਿਆਇਆ।
ਕੋਈ ਚਾਰ। ਮੰਨ ਲਓ ਮੈਂ ਵੇਖੋ ਤੁਸੀਂ ਵੇਖੋ, ਮੈਂ ਆਪਦੀ ਰੋਟੀ ਬਾਹਰ ਹੀ ਨਹੀਂ ਕੱਢੀ ਤੇ ਕਿਸੇ ਨੂੰ ਇਹ ਨਹੀਂ ਪਤਾ ਲੱਗਾ ਕਿ ਇਹ ਰੋਟੀ ਲਿਆਇਆ ਕਿ ਨਹੀਂ ਲਿਆਇਆ। ਮਤਲਬ ਇਸ ਤਰ੍ਹਾਂ ਚੱਲਦਾ। ਤਾਂ ਇਹੋ ਜਿਹੇ ਜਿਹੜੇ ਖੂਬਸੂਰਤ ਜਿਹੜੇ ਇਹੋ ਜਿਹੇ ਖੂਬਸੂਰਤ ਜਿਹੜੇ ਦ੍ਰਿਸ਼ ਆ ਜਾਂ ਇਹੋ ਜਿਹੇ ਜਿਹੜੇ ਖੂਬਸੂਰਤ ਨਜ਼ਾਰੇ ਆ, ਉਹ ਸਾਰਿਆਂ ਨੂੰ ਜਾਣੀ ਕਿ ਲੈਣ ਲਈ, ਨਜ਼ਾਰੇ ਲੈਣ ਲਈ ਬਸ ਇਹ ਰਾਈਡ ਜਿਹੜੀ ਕਰੀਦੀ ਆ। ਇਹ ਦੇਖੋ, ਸਾਰੇ ਦੋਸਤਾਂ ਦੇ ਬਾਈਕ ਖੜੇ ਹੋਏ ਆ, ਆਪਦੀਆਂ ਦੀਆਂ ਕੁਰਸੀਆਂ ਕੱਢੀਆਂ। ਸਾਨੂੰ ਇੱਥੇ ਡਰ ਸੀ ਤੇ ਇਹ ਸੀਗਾ ਕਿਤੇ ਜੰਗਲ ਦੇ ਜਿਹੜੇ ਡਾਕੂ ਆ ਕੇ ਰੋਟੀ ਨਾ ਖੋਹ ਲੈਣ, ਪਰ ਅਜੇ ਤੱਕ ਕੋਈ ਆਇਆ ਨਹੀਂ।
ਉਹ ਡਰਦੇ ਸਾਡੇ ਦੂਰ ਦੀ ਲੰਘੇ ਆ।
ਉਹ ਸਾਥੋਂ ਡਰਦੇ ਪਤਾ ਨਹੀਂ ਇਹ ਡਾਕੂ ਆ, ਇਹ ਕਰਕੇ ਆਹੋ, ਇਸ ਕਰਕੇ ਉਹ ਸਾਡੇ ਲਾਗੇ ਹੀ ਨਹੀਂ ਆਏ।
ਉਹਨਾਂ ਨੂੰ ਐ ਸਾਡੇ ਤੋਂ ਸ਼ਾਇਦ ਨਾ ਖੋਹ ਲੈਣ।
ਤੇ ਐਂ ਆ ਕਿ ਅਸੀਂ ਇਹ ਦੇਖੋ ਪਵਨ ਜੀ ਸ਼ੱਕਰਪਾਰੇ ਲੈ ਕੇ ਆਏ, ਸ਼ੱਕਰਪਾਰੇ ਲੈ ਕੇ ਆਏ।
ਹਾਲਾਂਕਿ ਹਲਵਾਈ ਅਸੀਂ ਆ।
ਹਾਂ, ਹਲਵਾਈ ਅਸੀਂ ਆ, ਪਰ ਸ਼ੱਕਰਪਾਰੇ ਇਹ ਲੈ ਕੇ ਆਏ ਆ।
ਜਿਹੜੀ ਦੂਜੀ ਬਰਫੀ ਉਹ ਖਾ ਗਏ ਸਾਰੀ, ਜਿਹੜੀ ਕਾਜੂ ਕਤਲੀ।
ਤੇ ਅਸੀਂ ਚਾਹ ਬਣਵਾ ਕੇ ਤੇ ਬੋਤਲ ਭਰਾ ਲੈਂਦੀ ਆ ਪਿੱਛੋਂ, ਇਹ ਪਈ ਆ। ਹੁਣ ਅਸੀਂ ਪੀਨੇ ਚਾਹ,
ਹੁਣ ਇਹ ਰਾਈਡਰ ਚਾਹ ਲੱਕਣਗੇ,
ਹੁਣ ਚਾਹ ਪੀਣਗੇ।
ਦੱਫਣਗੇ।
ਇਧਰੋਂ ਆ ਸਾਡਾ ਜਿਹੜੇ ਸ਼ਰਮਾ ਜੀ, ਦੇਖੋ ਇਹਨਾਂ ਨੇ ਕੀ ਸਿਸਟਮ ਬਣਾਇਆ ਹੋਇਆ। ਧੋਖਾ ਨਹੀਂ ਕਹਿੰਦੇ ਕਮਾਈ ਦਾ। ਬਸ ਅਸੀਂ kasaouli ਤੋਂ ਥੋੜਾ ਜਿਹਾ ਦੂਰ ਆ, 30-40 ਕਿਲੋਮੀਟਰ, 1-2 ਘੰਟਿਆਂ ਦੇ ਵਿੱਚ ਪਹੁੰਚ ਜਾਵਾਂਗੇ।
ਇਹ ਥੋੜੀ ਪਤਾ
ਲੈ ਵੀ ਦੋਸਤੋ, ਜਿਵੇਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਆ ਕਿ
ਚਲੋ ਮੈਂ ਇਸ ਗੱਲ ਦਾ ਜਵਾਬ ਦਿੰਦਾ। 99% ਨਹੀਂ ਆ।
400 400 ਦੇ ਕਰੀਬ ਲੋਕ ਚੜੇ ਆ, ਜਿਹਦੇ ਵਿੱਚ 15 ਕਿ
ਯਾਦਵਿੰਦਰ ਸਾਡਾ ਪਿਆਰਾ ਦੋਸਤ ਆ, ਆਨੰਦ ਆ, ਤੇ ਇੱਕ ਬਾਈ ਸਰਦੂਲਗੜ੍ਹ ਤੋਂ ਹਰਵਿੰਦਰ ਮੋਹਲ ਸਰਦੂਲਗੜ੍ਹ ਤੋਂ।
ਹਰਵਿੰਦਰ ਮੋਹਨ ਜੀ,
ਇਹ ਉਮੀਦ ਸੀ ਇਹਨਾਂ ਨੇ ਅੱਜ ਆਉਣਾ ਸੀ ਔਰ ਬਹੁਤ ਵਧੀਆ ਆਇਆ ਕਿ ਅਸੀਂ ਇੱਥੇ ਆ ਗਏ ਆ ਔਰ ਪੂਰੀਆਂ ਮਹਿਫਲਾਂ ਜੰਮੀਆਂ ਹੋਈਆਂ।
ਤੁਹਾਨੂੰ ਪਤਾ ਤਿੰਨ ਵਾਰੀ ਮਾਊਂਟ ਐਵਰੈਸਟ ਤੇ ਚੜ੍ਹ ਚੁੱਕਿਆ ਸੀ ਬੰਦਾ ਅਮਰੀਕਾ ਦਾ, ਤਿੰਨ ਵਾਰੀ। ਉਹਦੀ ਮੌਤ ਪਤਾ ਕਿਵੇਂ ਹੋਈ ਹੈ?
ਇਹ ਦੇਖੋ,
ਪੌੜੀ ਲਾ ਕੇ ਬੱਲਬ ਬਦਲਦਾ ਉੱਥੋਂ ਡਿੱਗ ਪਿਆ ਤੇ ਡੈਥ।
ਹੁਣ ਪਤਾ ਕੀ ਹੈ ਬਾਂਸਲ ਸਾਹਿਬ, ਆਪਾਂ ਨੂੰ ਬਹੁਤ ਲੋਕ ਬੇਵਕੂਫ ਕਹਿੰਦੇ, ਆਪਾਂ ਇੱਥੇ ਕੀ ਲੈਣਾ ਹੈ?
ਹੁਣ ਤੁਸੀਂ ਮਾਊਂਟ ਐਵਰੈਸਟ ਤਿੰਨ ਵਾਰੀ ਚੜ੍ਹ ਚੁੱਕਿਆ, ਮੌਤ ਉਹਦੀ ਕਿਵੇਂ ਹੋਈ ਹੈ?
ਆਪਾਂ ਕੀ ਲੈਣਾ ਹੈ ਇੱਥੇ? ਹੈ?
ਉਹ ਇੱਕ ਫਣੀ ਗੱਲ ਹੈ ਯਾਰ।
ਜਿਹੜੇ ਮੇਰੇ ਨਾਲ ਇਹ ਦੋਸਤ ਸਾਰੇ ਉਹ ਵੀ ਤੇ ਯਾਦਵਿੰਦਰ ਹੋਣੀ ਵੀ ਆ ਗਏ ਆ, ਤਾਂ ਇਕੱਠੇ ਚੱਲ ਰਿਹਾ ਸਾਰਾ ਕੁਝ, ਵਿਚਾਰ ਚਰਚਾ ਘੁੰਮਣ ਤੇ ਚੱਲ ਰਹੀ ਆ।
ਆਪਾਂ ਹੁਣ ਜਿਵੇਂ ਤੁਸੀਂ ਬਾਂਸਲ ਸਾਹਿਬ ਵੀ ਕਿਉਂ ਪੰਗਾ ਲੈਂਦੇ ਆ, ਇਹ ਇੱਕ ਸ਼ੌਕ ਹੈ। ਹੁਣ ਕਬੱਡੀ ਗੇਮ ਹੈ ਮੰਨ ਲਓ ਹਨਾ, ਉਹਤੇ ਪਤਾ ਹੁੰਦਾ ਹੈ ਵੀ ਹੱਡ ਸੱਟ ਫੇਟ ਹੈ ਜਾਂ ਫੇਰ ਵੀ ਖੇਡਦੇ ਆ।
ਜਿਹੜਾ ਅੱਜ ਦਾ ਮੌਸਮ ਆ ਪੂਰਾ ਫੌਗੀ ਆ, ਬਹੁਤ ਖੂਬਸੂਰਤ ਹੈਗਾ ਸਾਰਾ ਕੁਝ
ਤੁਸੀਂ ਜ਼ਿੰਦਗੀ ਭਰ ਲਈ ਮੋਟਰਸਾਈਕਲ ਜ਼ਿੰਦਗੀ ਦਾ ਹਿੱਸਾ ਹੈ ਇਹ ਜਿਹੜੇ।
ਤੇ ਠੰਡ ਲੱਗ ਰਹੀ ਆ।
ਮੈਂ ਕਈ ਵਾਰੀ ਫੇਸ ਕੀਤਾ, ਕਈ ਵਾਰੀ ਮੇਰੇ ਵੀਡੀਓ ਦੇ ਵਿੱਚ ਰਿਕਾਰਡ ਵੀ ਹੋਈਆਂ ਸੀ ਕਿ ਕਈ ਵਾਰੀ ਇਸ ਤਰ੍ਹਾਂ ਬਹਿ ਜਾਂਦੇ ਮਰਦੇ ਮਰਦੇ ਬਚੀਦਾ।
ਵੈਸੇ ਇੱਕ ਗੱਲ ਆ ਕਿ ਇਹ ਚੰਡੀਗੜ੍ਹ ਦੇ ਲਾਗੇ ਕਰਕੇ ਤੇ ਪੰਚਕੂਲੇ ਦੇ ਲਾਗੇ ਕਰਕੇ ਕਾਫੀ ਜਿਹੜੇ ਲੋਕ ਇੱਥੇ ਆਉਂਦੇ।
ਮੈਂ ਨਾ ਉੱਥੋਂ ਉਤਰਨਾ ਸੀਗਾ
ਅੱਜ ਸ਼ਨੀਵਾਰ ਤੇ ਐਤਵਾਰ ਕਰਕੇ ਕਾਫੀ ਰਸ਼ ਆ ਔਰ ਇੱਥੇ ਹੋਟਲ ਕਾਫੀ ਮਹਿੰਗੇ ਮਿਲਦੇ ਆ, ਪਰ ਅਸੀਂ ਤਾਂ ਬੁੱਕ ਕਰਵਾ ਲਿਆ ਸੀ ਇੱਥੇ।
ਪੈਰ ਦੇ ਵਾਲੀ ਆ
ਫਿਰ ਤਾਂ ਸਾਰੀ ਜਾਂਦੇ ਆ। ਤੁਹਾਨੂੰ ਪਤਾ ਵੀ ਜਿਹਦੇ 70 ਲੱਖ ਰੁਪਏ
ਇਹ ਸ਼ਹਿਰ ਤੋਂ ਥੋੜ੍ਹਾ ਜਿਹਾ ਦੂਰ ਆ। ਇੱਥੇ ਇੱਕ ਖਾਸ ਗੱਲ ਇਹ ਆ ਕਿ ਜਿਹੜੇ ਹੋਟਲ ਆ, ਜਿਹੜਾ kasaouli ਆ ਜਾਂ ਗੜਖਲ ਆ, ਉਹਦੇ ਆਲੇ ਦੁਆਲੇ ਪਹਾੜਾਂ ਦੇ ਵਿੱਚ ਸੜਕ ਦੇ ਕਿਨਾਰੇ ਤੇ ਹੋਟਲ ਬਣੇ ਆ, ਪਰ ਸਾਰੇ ਹੋਟਲ ਵੀ ਆਮ ਹੁੰਦੇ ਹੋਣ ਦੇ ਬਾਵਜੂਦ ਵੀ ਕਾਫੀ ਮਹਿੰਗੇ ਆ, ਕਿਉਂਕਿ ਇੱਥੇ ਚੰਡੀਗੜ੍ਹ ਪੰਚਕੂਲਾ ਪੈਂਦਾ, ਦਿੱਲੀ ਵਾਲੇ ਲੋਕ ਵੀ ਇੱਥੇ ਕਾਫੀ ਫਿਰਦੇ ਆ।
ਉੱਥੋਂ ਮੈਂ ਉਤਰ ਰਿਹਾ
ਬਾਕੀ ਇੱਥੇ ਸਕੂਲ ਕਾਫੀ ਆ, ਉਹ ਸਕੂਲਾਂ ਦੇ ਜਿਹੜੇ ਬੱਚੇ ਆ ਜਿਨ੍ਹਾਂ ਦੇ ਪੜ੍ਹਦੇ, ਉਹ ਮਾਂ ਪਿਓ ਫਿਰ ਆ ਜਾਂਦੇ, ਨਾਲੇ ਬੱਚਿਆਂ ਨੂੰ ਮਿਲ ਲੈਂਦੇ। ਇੱਥੇ ਕਾਫੀ ਵੱਡੇ ਸਕੂਲ ਆ, ਸਨਾਵਰ ਦੇ ਵਿੱਚ ਹੈਗੇ ਆ, ਕਸੌਲੀ ਦੇ ਵਿੱਚ ਹੋ ਗਏ, ਉਹਦੇ ਕਰਕੇ ਵੀ ਇੱਥੇ ਕਾਫੀ ਲੋਕ ਆਉਂਦੇ ਆ
ਉਹ ਵੀ ਉਂਗਲਾਂ ਕਟਾ ਕੇ ਉਹ ਚੀਜ਼ ਨੂੰ ਆਪਾਂ
ਤੇ ਇਸ ਕਰਕੇ ਕਾਫੀ ਭੀੜ ਆ।
ਵਰਲਡ ਲੈਵਲ ਤੇ ਨਾਮ ਹੀ ਹੁੰਦਾ।
ਸ਼ਨੀ ਐਤਵਾਰ ਇੱਥੇ ਕਾਫੀ ਔਖਾ।
ਨਾ ਵੀ ਚਲੋ ਇੱਕ ਉਹ ਚੀਜ਼।
ਇਹ ਸਾਡਾ ਰੂਮ ਆ, ਰਸੋਈ ਵੀ ਵਿੱਚ ਹੀ ਆ, ਹਾਲਾਂਕਿ ਅਸੀਂ ਕੁਛ ਇਹੋ ਜਿਹਾ ਕਰਨਾ ਨਹੀਂ। ਇੱਕ ਇਹ ਬੈੱਡ ਲੱਗਾ, ਇਹ ਇੱਕ ਬਾਥਰੂਮ, ਇੱਕ ਇਹ ਰੂਮ ਕਾਫੀ ਖੁੱਲ੍ਹਾ, ਇਹਦੇ ਵਿੱਚ ਵੀ ਇੱਕ ਬਾਥਰੂਮ ਆ। ਇਹ ਸਾਨੂੰ ਮਿਲਿਆ 4000 ਰੁਪਏ ਦੇ ਵਿੱਚ। ਦੇਖਿਆ ਜਾਵੇ ਤਾਂ ਬਹੁਤ ਵਧੀਆ ਨਹੀਂ ਕਹਿ ਸਕਦੇ ਇਹਨੂੰ, ਪਰ ਇੱਥੇ ਇਹੀ ਆ, ਕਿਉਂਕਿ ਕਾਫੀ ਲੋਕ ਆਉਂਦੇ ਕਰਕੇ ਇੱਥੇ ਕਮਰੇ ਜਿਹੜੇ ਕਾਫੀ, ਖਾਸ ਕਰਕੇ ਸ਼ਨੀ ਐਤਵਾਰ।